ਆਪਾਂ ਚੁੱਕਣ ਆਇਆ ਲੋਡ। ਲੋਡ ਕੀ ਚੁੱਕਣਾ? ਰੂੰ। ਟਰੱਕ ਦਾ ਪਹਿਲੋਂ ਕਰਾਇਆ ਵਜਨ, ਵਜਨ ਕਰਾ ਕੇ ਫੇਰ ਲੋਡ ਚੱਕਣਾ। ਮੈਂ ਵੀ ਲੱਗਦਾ ਆਹ ਲੋਡ ਨਾ ਚੱਕਣਾ ਹੋਵੇ। ਪਿਆ ਵੱਡੇ ਵੱਡੇ ਰੋਲ ਭਰੇ, ਸਾਰੇ 'ਚ ਰੂੰ ਆ। ਮਤਲਬ ਇਹ ਕਿੱਥੇ ਜਾਣੀ ਆ, ਸਾਫ਼ ਹੋਣੀ ਆ, ਫੇਰ ਕਿਤੇ ਲੋਕਾਂ ਦੇ ਘਰਾਂ 'ਚ ਜਾਣੀ ਇਹ। ਆਹ ਰੂੰ ਚੁੱਕ ਕੇ ਉਹਦੇ ਵਿੱਚ ਪਾਊਗਾ। ਚੱਕ ਲਿਆ ਲੋਡ ਤੇ ਪਹਿਲੋਂ ਕਹਿੰਦੇ ਸੀ ਵਜਨ ਹੋਰ ਭਰ ਲਾ, ਮੈਂ ਕਿਹਾ ਨਹੀਂ, ਵਜਨ ਸੈੱਟ ਆ।
ਨਹੀਂ ਪਤੰਦਰਾਂ ਨੇ ਓਵਰ ਕਰ ਦੇਣਾ ਸੀਗਾ, ਹੁਣ ਸਹੀ ਆ ਵਜਨ। ਚੱਲੀਏ ਹੁਣ ਇਹ ਲੋਡ ਲੈਣਾ ਮੈਂ ਫੀਨਿਕਸ ਐਰੀਜ਼ੋਨਾ। ਆ ਵੀ ਯਾਰ ਕੱਲ ਦਾ ਮੈਨੂੰ ਲੱਗਦਾ ਰਾਤ ਦਾ ਲੋਡ ਲੱਦ ਕੇ ਸੁੱਤਾ ਪਿਆ, ਇੰਡੀਅਨ ਲੱਗਦਾ ਇਹ ਵੀ।
ਘੈਂਟ ਹੈ ਕੰਮ ਇਹ ਤੇਰੇ।
ਆਹ ਦੇਖੋ ਜੀ, ਸਾੜੀਆਂ ਸੂੜੀਆਂ ਵਿਕਦੀਆਂ ਆ, ਮੰਦਰ ਆਪਣੇ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਲੱਗੀ ਜਾਂਦਾ ਹੈਗਾ ਕੰਮ। ਆਹ ਦੇਖੋ, ਆਹ ਦੇਖੋ
ਕਿੰਨੇ ਸੋਹਣੇ ਸੋਹਣੇ ਘਰ ਬਣੇ ਹੋਏ ਆ, ਇਹ ਤਾਂ ਪੰਜਾਬ ਵਾਂਗੂ ਹੀ ਆ। ਜੌਂਡੀਅਰ ਖੜਾ, ਜੌਂਡੀਅਰ। ਮੂਹਰੇ ਹੋ ਗਈ ਲਾਈਨ ਬੰਦ ਤੇ ਉਹਨਾਂ ਨੇ ਕੀਤੀ ਹੋਈ ਆ, ਇੱਕ ਲਾਈਨ ਚਲਾਉਂਦੇ ਆ ਤੇ ਇੱਕ ਲਾਈਨ ਬੰਦ ਕਰ ਦਿੰਦੇ ਆ। ਰੋਡ ਵਰਕ ਆ ਮੂਹਰੇ। ਆ ਖੜੇ ਆ ਮੂਹਰੇ ਲਾ ਕੇ ਸਾਈਨ ਸਲੋ ਡਾਊਨ। ਉਹ ਕਿੱਦਾਂ ਕਹਿੰਦਾ ਹੌਲੀ ਹੌਲੀ ਜਾਵੋ। ਇੱਕ ਆਹ ਖੜਾ ਸਿਕਿਉਰਿਟੀ ਗਾਰਡ ਇਹਨਾਂ ਦਾ, ਲਾਈਨ ਟ੍ਰੈਫਿਕ ਨੂੰ ਕੰਟਰੋਲ ਕਰਨ ਨੂੰ। ਕਰਦੇ ਕੀ ਆ ਪਤੰਦਰ? ਪਤਾ ਨਹੀਂ ਕੀ ਕਰਦੇ ਆ। ਰੋਡ ਰਾਡ ਸਾਫ਼ ਕਰਦੇ ਆ ਮੈਨੂੰ ਲੱਗਦਾ, ਨਾਲ ਨਾਲ ਰੋਡ ਦੇ ਪੱਤੇ ਪੁੱਤੇ ਜ਼ਿਆਦਾ ਡਿੱਗ ਜਾਂਦੇ ਆ, ਸੀਵਰੇਜ ਸਾਫ਼ ਕਰਦੇ ਆ। ਐ ਫਿਰ ਲਾਈਨ ਇੱਧਰਲੀ ਲਾਈਨ ਬੰਦ ਕਰਤੀ ਆ, ਸਾਡੇ ਵਾਲੀ ਲਾਈਨ ਚਲਾਈ ਸੀਗੀ। ਆ ਚੁੱਕੀ ਆਉਂਦਾ ਕਾਰਾਂ। ਸੋਹਣਾ ਲੱਗਦਾ ਨਾ ਵੈਦਰ। ਇਹ ਹੈਗਾ ਜਾਰਜੀਆ, ਫਿਲਾਡੇਲਫੀਆ, ਜਾਰਜੀਆ। ਹੁਣ ਇਹਨਾਂ ਨੇ ਰੱਖੇ ਹੋਏ ਆ ਬਾਹਰ ਹਰੇ ਟਰੈਸ਼। ਮੈਨੂੰ ਲੱਗਦਾ ਕੱਲ੍ਹ ਨੂੰ ਜਾਂ ਇਹਨਾਂ ਦੇ ਪਰਸੋਂ ਨੂੰ ਕੱਲ੍ਹ ਨੂੰ ਭਰੇ ਹੋਏ ਆ ਹਰੇ ਟਰੈਸ਼, ਜਿਵੇਂ ਵਿੱਚ ਘਾਹ ਘੂਹ ਪਾਈਦਾ ਹੁੰਦਾ, ਉਹ ਚੁੱਕ ਕੇ ਲੈ ਕੇ ਜਾਣਗੇ ਹੁਣ ਇਹ। ਅਲੱਗ-ਅਲੱਗ ਟਰੈਸ਼ ਦੀ ਅਲੱਗ-ਅਲੱਗ ਦਿਨ ਆ।
ਮੂਹਰੇ ਆ ਗਈਆਂ ਬੱਤੀਆਂ ਤੇ ਹੌਲੀ ਹੌਲੀ ਜਾਣਾ ਵਾ। ਇੱਥੇ ਫੇਰ ਰੋਡ ਵਰਕ ਆ, ਅੰਦਰ ਕੀ ਕਰੀ ਜਾਂਦੇ ਆ?
There's an object on road ahead.
ਇੱਥੇ ਹੋਰ ਕੁਛ ਕਰਨ ਲੱਗੇ ਹੋਏ ਆ, ਉੱਥੇ ਹੋਰ ਕੁਛ ਕਰਦੇ। ਸਿਟੀ ਦੀ ਕੋਰਟ ਘੱਟ ਲੱਗਦੀ ਆ ਇਹ, ਕੋਰਟ। ਪੇਂਟਿੰਗ ਇੰਨੀ ਸੋਹਣੀ ਕੀਤੀ ਹੋਈ ਆ। ਇਹ ਮਤਲਬ ਪੁਰਾਣਾ ਡਾਊਨਟਾਊਨ ਆ, ਇਹ ਸਿਟੀ ਦਾ ਪੁਰਾਣਾ ਡਾਊਨਟਾਊਨ। ਅੱਜ ਵੀ ਛੋਟੀ ਇੱਟ ਦੀਆਂ ਕੰਧਾਂ ਬਣੀਆਂ ਹੋਈਆਂ, ਬਿਲਡਿੰਗਾਂ ਹਜੇ ਵੀ ਖੜੀਆਂ ਨੇ। ਪੁਰਾਣੇ ਘਰ ਆ ਇਹ, ਬੰਦ ਕੀਤੇ ਹੋਏ ਹੁਣ। ਆਪਣੀ ਬੱਤੀ ਹੋ ਗਈ ਰੈੱਡ। ਸਾਹਮਣੇ ਹੈਗਾ 7-Eleven। ਸੋਹਣੀ ਵਿਊ ਦੇ ਆ ਪੰਪ। ਦੋ ਐਂਟਰੀਆਂ ਨੇ, ਚੰਗੇ ਪੈਸੇ ਬਣਦੇ ਹੋਣਗੇ। ਇੱਕ ਇੱਧਰ ਕਿਊਟੀ ਵੀ ਆ, ਇੱਧਰ ਜ਼ਿਆਦੇ ਰੌਣਕ ਆ। ਮਤਲਬ ਲੋਕੀ ਸੋਹਣੀਆਂ ਲੋਕੇਸ਼ਨਾਂ ਨੂੰ ਜ਼ਿਆਦਾ ਪਸੰਦ ਕਰਦੇ।
ਹਰਿਆਲੀ, ਸਫਾਈ। ਅਲਬਾਮਾ, ਜੋਰਜੀਆ ਰੈਸਟ ਏਰੀਆ ਵਾ। ਮੋਟਰਸਾਈਕਲ ਖੜਾ ਵਾ ਰੈਸਟ ਏਰੀਏ 'ਚ। ਇਹ ਮੈਨੂੰ ਲੱਗਦਾ ਕਲੀਨ ਕਲੂਨ ਕਰਨ ਵਾਲੇ ਦਾ ਹੋਣਾ ਜਿਹੜਾ ਇੱਥੇ ਲਾਇਆ। ਇਹ ਹੈਗਾ ਸਰਕਾਰੀ ਰੈਸਟ ਏਰੀਆ। ਇੱਧਰ ਹੈਗੀ ਆ ਲਾਇਬ੍ਰੇਰੀ। ਚਿੜੀਆਂ ਦੀਆਂ ਆਵਾਜ਼ਾਂ, ਹਰਿਆਲੀ, ਸੋਹਣਾ ਬਣਿਆ ਹੋਇਆ। ਆਹ ਪਤੰਦਰਾਂ ਨੇ ਬੱਤਖ ਟੰਗੀ ਪਈ ਹੈ। ਕੀ ਕਹਿੰਦੇ ਆ ਇਹਨੂੰ ਇੰਗਲਿਸ਼ 'ਚ? ਆਹ ਗੇੜੇ ਗੁੜੇ ਕੱਢਣ ਨੂੰ ਇੱਥੇ।
ਦਰਖਤ ਬੜੇ ਘੈਂਟ ਹੈ। ਕਾਰਾਂ ਵਾਲੇ ਇੱਧਰ ਖੜਦੇ ਆ, ਟਰੱਕਾਂ ਵਾਲੇ ਇੱਧਰ ਖੜਦੇ ਆ। ਹੁਣ ਥੋੜਾ ਜਿਹਾ ਟਰੰਪ ਕਰਕੇ ਸ਼ਾਂਤੀ ਜਿਹੀ ਹੈ ਇੱਧਰ। ਹਾਏ, ਟਰੰਪ ਚਾਚੇ ਨੇ ਰੌਲਾ ਪਾਇਆ ਹੋਇਆ ਨਾ, ਥੋੜੀ ਜਿਹੀ ਰੈਸਟ ਏਰੀਆ 'ਚ ਹੋਰ ਰੋਡਾਂ ਦੇ ਉੱਤੇ ਸ਼ਾਂਤੀ ਆ, ਪਰ ਕਰਦਾ ਧੱਕਾ ਹੀ ਆ।